ਦਿੱਲੀ ਦੇ ਅੰਦਰ ਮਲਟੀਕਲਚਰ ਸਿਟੀ ਆ।
ਜੀ।
ਅਲੱਗ-ਅਲੱਗ ਜਾਤਾਂ, ਧਰਮਾਂ, ਵਰਗਾਂ ਦੇ ਲੋਕ ਸਾਰੇ ਪ੍ਰਦੇਸ਼ਾਂ ਤੋਂ ਰਹਿੰਦੇ ਆ। ਇਹਦਾ ਮਤਲਬ ਇਹ ਹੈ ਕਿ ਕੇਜਰੀਵਾਲ ਦੀ ਜਿਹੜੀਆਂ ਗੱਲਾਂ ਨੇ ਉਹ ਲੋਕਾਂ ਨੇ ਨਕਾਰਤੀਆਂ, ਝੂਠ ਨੂੰ ਨਕਾਰਿਆ। ਇਹਨਾਂ ਨੇ ਐਜੂਕੇਸ਼ਨ ਸਿਸਟਮ ਵਿਗਾੜਤਾ, ਹੈਲਥ ਸਿਸਟਮ ਵਿਗਾੜਤਾ, ਜਿਹਦੀਆਂ ਇਹ ਗੱਲਾਂ ਕਰਦੇ ਸੀ ਉਹ ਸਾਰਾ ਕੁਝ ਐਕਸਪੋਜ਼ ਹੋਊਗਾ ਹੁਣ। ਇਸ ਕਰਕੇ ਲੋਕਾਂ ਨੇ ਇਸ ਨੂੰ ਬੁਰੀ ਤਰ੍ਹਾਂ ਨਕਾਰਿਆ। ਪੰਜਾਬ ਦੇ ਅੰਦਰ ਵੀ ਝੂਠ ਬੋਲਦੇ ਆ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਬਦਲਣ ਲਈ ਆਏ ਆ, ਇਹ ਵਿਗਾੜਨ ਲਈ ਆ ਗਏ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇਹਨਾਂ ਨੇ ਖੂਨੀ ਪੰਜਾਬ ਬਣਾਤਾ।
ਦਿੱਲੀ ਵਿਧਾਨ ਸਭਾ ਦੇ ਨਤੀਜੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਬੀਜੇਪੀ ਦੇ ਵੱਲੋਂ ਬਾਜੀ ਮਾਰੀ ਗਈ ਆ, ਆਮ ਆਦਮੀ ਪਾਰਟੀ ਦਾ ਕਿਲ੍ਹਾ ਢਹਿ ਢੇਰੀ ਹੋ ਚੁੱਕਿਆ ਹੈਗਾ। ਸਾਡੇ ਨਾਲ ਫੋਨ ਲਾਈਨ ਦੇ ਉੱਤੇ ਪੰਜਾਬ ਤੋਂ ਬੀਜੇਪੀ ਦੇ ਸੀਨੀਅਰ ਲੀਡਰ ਹਰਜੀਤ ਗਰੇਵਾਲ ਜੁੜੇ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਆ ਤੇ ਦਿੱਲੀ ਜਿੱਤਣ ਤੇ ਬਹੁਤ ਬਹੁਤ ਵਧਾਈ।
ਸ਼ੁਕਰੀਆ ਜੀ। ਇੱਕ ਤਾਂ ਦਿੱਲੀ ਦੇ ਸਾਰੇ ਵਰਕਰਾਂ ਨੂੰ ਬਹੁਤ ਵਧਾਈ, ਦਿੱਲੀ ਦੇ ਵੋਟਰਾਂ ਦਾ ਧੰਨਵਾਦ ਔਰ ਸਾਡੀ ਲੀਡਰਸ਼ਿਪ ਦਾ ਬਹੁਤ ਬਹੁਤ ਵਧਾਈ ਤੇ ਧੰਨਵਾਦ। ਇਹ ਮੋਦੀ ਜੀ ਦੀ ਕ੍ਰੈਡੀਬਿਲਟੀ ਜਿਹੜੀ ਆ ਪੂਰੇ ਦੇਸ਼ ਦੇ ਅੰਦਰ, ਕਿਉਂਕਿ ਦਿੱਲੀ ਦੇ ਅੰਦਰ ਮਲਟੀਕਲਚਰ ਸਿਟੀ ਆ ਅਲੱਗ-ਅਲੱਗ ਜਾਤਾਂ, ਧਰਮਾਂ, ਵਰਗਾਂ ਦੇ ਲੋਕ ਸਾਰੇ ਪ੍ਰਦੇਸ਼ਾਂ ਤੋਂ ਰਹਿੰਦੇ ਆ।
ਜੀ,
ਇਹਦਾ ਮਤਲਬ ਇਹ ਹੈ ਕਿ ਕੇਜਰੀਵਾਲ ਦੀ ਜਿਹੜੀਆਂ ਗੱਲਾਂ ਨੇ ਉਹ ਲੋਕਾਂ ਨੇ ਨਕਾਰਤੀਆਂ, ਝੂਠ ਨੂੰ ਨਕਾਰਿਆ ਤੇ ਸੱਚ ਨੂੰ ਸਵੀਕਾਰਿਆ ਔਰ ਮੋਦੀ ਜੀ ਦੇ ਲੀਡਰਸ਼ਿਪ ਤੇ ਭਰੋਸਾ ਦਿਖਾਇਆ ਔਰ ਉਹਨਾਂ ਨੇ ਕਿਹਾ ਕਿ ਜੋ ਮੋਦੀ ਜੀ ਦੀਆਂ ਗਰੰਟੀਆਂ ਨੇ ਉਹ ਪੂਰੀਆਂ ਹੋਣਗੀਆਂ ਦਿੱਲੀ ਦੇ ਵਿਕਾਸ ਲਈ, ਦਿੱਲੀ 'ਚ ਬਿਹਤਰੀ ਲਈ ਔਰ ਦਿੱਲੀ ਸੁੰਦਰ ਬਣੇ, ਉੱਥੋਂ ਦੀਆਂ ਸੜਕਾਂ ਠੀਕ ਹੋਣ, ਉੱਥੋਂ ਦੇ ਗੰਦਾ ਪਾਣੀ ਤੋਂ ਛੁਟਕਾਰਾ ਮਿਲੇ ਔਰ ਉੱਥੇ ਜਿਹੜੇ ਇਹਨਾਂ ਨੇ ਐਜੂਕੇਸ਼ਨ ਸਿਸਟਮ ਵਿਗਾੜਤਾ, ਹੈਲਥ ਸਿਸਟਮ ਵਿਗਾੜਤਾ, ਜਿਹਦੀਆਂ ਇਹ ਗੱਲਾਂ ਕਰਦੇ ਸੀ ਉਹ ਸਾਰਾ ਕੁਝ ਐਕਸਪੋਜ਼ ਹੋਊਗਾ ਹੁਣ।
ਜੀ।
ਉਹ ਲੋਕਾਂ ਨੂੰ ਸਮਝ ਹੋ ਗਿਆ ਸੀ, ਇਸ ਕਰਕੇ ਲੋਕਾਂ ਨੇ ਇਸ ਨੂੰ ਬੁਰੀ ਤਰ੍ਹਾਂ ਨਕਾਰਿਆ ਔਰ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਵੀ ਝੂਠ ਬੋਲਦੇ ਆ। ਤੁਸੀਂ ਇੱਕ ਚੀਜ਼ ਦੇਖੋ, ਤੁਸੀਂ ਵੀ ਪੰਜਾਬ ਦੇ ਹੀ ਹੋ, ਤੁਹਾਨੂੰ ਪਤਾ ਕਿ ਜਦੋਂ ਕੇਜਰੀਵਾਲ ਬੋਲਦਾ 20 ਦਿਨ ਮੇਂ ਭਗਵੰਤ ਮਾਨ ਨੇ ਕਰਪਸ਼ਨ ਖਤਮ ਕਰ ਦੀ ਪੰਜਾਬ ਮੇਂ, ਪੰਜਾਬ ਮੇਂ ਕਾਨੂੰਨ ਵਿਵਸਥਾ ਬਹੁਤ ਠੀਕ ਹੈ।
ਜੀ।
ਤੇ ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਬਦਲਣ ਲਈ ਆਏ ਆ, ਇਹ ਵਿਗਾੜਨ ਲਈ ਆ ਗਏ। ਇਹਨਾਂ ਨੇ ਕਿਹਾ ਸੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇਹਨਾਂ ਨੇ ਖੂਨੀ ਪੰਜਾਬ ਬਣਾਤਾ। ਇਹ ਜਿਹੜਾ ਸਾਰਾ ਝੂਠ ਤੇ ਕੰਮ ਚਲਾਇਆ ਉਹ ਜ਼ਿਆਦਾ ਲੰਬਾ ਨਹੀਂ ਚੱਲਦਾ ਹੁੰਦਾ ਔਰ ਉਹਦੇ ਕਰਕੇ ਇਹ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਇਆ ਔਰ ਅੱਗੇ ਵਾਸਤੇ ਵੀ ਇਹ ਰਾਜਨੀਤੀ ਸੁਧਾਰ ਕਰਨ ਤੇ ਮੇਰਾ ਖਿਆਲ ਆ ਇਹ ਕੇਜਰੀਵਾਲ ਨੂੰ ਸਿੱਖਣਾ ਪਏਗਾ ਅੱਗੇ, ਇਹ ਝੂਠ ਨਾਲ ਹੁਣ ਕੰਮ ਨਹੀਂ ਚੱਲਣਾ।
ਗਰੇਵਾਲ ਸਾਹਿਬ, ਆਮ ਤੌਰ ਦੇ ਉੱਤੇ ਪੰਜਾਬ ਬੈਠੇ ਸਿੱਖਾਂ ਨੂੰ ਇਹ ਸ਼ਿਕਾਇਤ ਰਹਿੰਦੀ ਹੈ ਕਿ ਦਿੱਲੀ ਦੇ ਅੰਦਰ ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ, ਚਾਹੇ ਕਾਂਗਰਸ ਸਰਕਾਰ ਰਹੀ, ਪਰ ਜਿਹੜਾ ਇੱਕ ਸਿੱਖ ਚਿਹਰਿਆਂ ਨੂੰ ਜ਼ਿਆਦਾ ਤਵੱਜੋ ਨਹੀਂ ਦਿੱਤੀ ਜਾਂਦੀ। ਇਸ ਵਕਤ ਹੁਣ ਬੀਜੇਪੀ ਦੀ ਸਰਕਾਰ ਆਈ ਹੈ। ਹਾਲਾਂਕਿ ਜੇਕਰ ਬੀਜੇਪੀ ਦਾ ਕੇਂਦਰ ਦੇ ਵਿੱਚ ਦੇਖਿਆ ਜਾਵੇ ਤਾਂ ਰਵਨੀਤ ਸਿੰਘ ਬਿੱਟੂ ਪੰਜਾਬ ਤੋਂ ਇੱਕ ਸਿੱਖ ਚਿਹਰਾ ਰਾਜ ਮੰਤਰੀ ਬਣਾਏ ਗਏ, ਚਾਹੇ ਉਹ ਚੋਣ ਹਾਰ ਗਏ। ਦਿੱਲੀ ਦੇ ਅੰਦਰ ਕੀ ਤੁਹਾਨੂੰ ਲੱਗਦਾ, ਤੁਸੀਂ ਵੀ ਇੱਕ ਸਿੱਖ ਲੀਡਰ ਹੋ, ਸਿੱਖ ਚਿਹਰਾ ਹੋ, ਤੁਹਾਨੂੰ ਲੱਗਦਾ ਕਿ ਹੁਣ ਸਿੱਖਾਂ ਨੂੰ ਖਾਸ ਤੌਰ ਦੇ ਉੱਤੇ ਜੇਕਰ ਮੁੱਖ ਮੰਤਰੀ ਦੇ ਚਿਹਰੇ ਨੂੰ ਦੇਖਿਆ ਜਾਵੇ ਜਾਂ ਮੰਤਰੀ ਮੰਡਲ ਨੂੰ ਦੇਖਿਆ ਜਾਵੇ, ਉਸ ਦੇ ਵਿੱਚ ਤੁਹਾਨੂੰ ਕੀ ਉਮੀਦਾਂ ਨੇ, ਸਿੱਖ ਚਿਹਰਾ ਹੋ ਸਕਦਾ ਕੋਈ?
ਕੇਜਰੀਵਾਲ ਨੇ ਤਾਂ ਇੱਕ ਵੀ ਸਿੱਖ ਮੰਤਰੀ ਨਹੀਂ ਸੀ ਬਣਾਇਆ ਔਰ ਮੰਤਰੀ ਬਣਦੇ ਹੁੰਦੇ ਆ, ਉਹਨਾਂ ਦੀ ਜਿਹੜੀ ਐਕਸਪੀਰੀਅੰਸ ਆ, ਉਹ ਉਹਨਾਂ ਦੀ ਜਿਹੜੀ ਯੋਗਤਾ, ਉਹਨਾਂ ਦੀ ਜਿਹੜੀ ਇਮਾਨਦਾਰੀ ਆ, ਉਸ ਦੇ ਬੇਸ ਤੇ ਉਹ ਪਾਰਟੀ ਸਾਰਿਆਂ ਨੂੰ ਤਾਂ ਮੰਤਰੀ ਨਹੀਂ ਬਣਨਾ ਹੁੰਦਾ ਨਾ ਅਧਿਕਾਰ ਸਾਰੇ ਵਿਧਾਇਕਾਂ ਕੋਲ ਹੁੰਦੇ ਆ।
ਜੀ। ਜੀ।
ਇਸ ਕਰਕੇ ਇਹਨਾਂ ਬਾਰੇ ਮੈਂ ਕੁਝ ਨਹੀਂ ਬੋਲ ਸਕਦਾ ਔਰ ਨਾ ਬੋਲਣਾ ਚਾਹੀਦਾ ਕਿਸੇ ਨੂੰ।
ਤੁਹਾਨੂੰ ਉਮੀਦਾਂ ਹੈ ਕੋਈ ਮੰਤਰੀ ਮੰਡਲ ਦੇ ਵਿੱਚ ਸਾਨੂੰ ਚਿਹਰਾ ਨਜ਼ਰ ਆ ਸਕਦਾ? ਕਿਉਂਕਿ
ਇਸ ਤਰ੍ਹਾਂ ਸਾਨੂੰ ਕਿਸਾਨਾਂ ਨੇ ਵੀ ਵੋਟ ਕੀਤਾ, ਜਿਹੜੀਆਂ ਸੀਟਾਂ ਹਰਿਆਣੇ ਦੇ ਨਾਲ ਲੱਗਦੀਆਂ ਨੇ, ਜਾਟ ਕਮਿਊਨਿਟੀ ਆ ਉੱਥੇ, ਜਾਟ ਡੋਮੀਨੇਟਡ ਸੀਟ ਆ, ਉਹ ਸਾਰੀਆਂ ਅਸੀਂ ਜਿੱਤੀਆਂ।
ਜੀ,
ਔਰ ਦੂਸਰਾ OBC ਦੀਆਂ 7 ਸੀਟਾਂ ਨੇ ਦਿੱਲੀ, ਜਿਹਦੇ ਚ 6 ਅਸੀਂ ਜਿੱਤੀਆਂ, ਠੀਕ ਹੈ ਔਰ ਸਾਨੂੰ ਇਸ ਵਾਰ ਮੁਸਲਿਮ ਵੋਟ ਵੀ ਵੱਧ ਪਿਆ ਔਰ ਮਿਨੋਰਿਟੀ ਜੀ ਨੇ ਵੀ ਸਾਨੂੰ ਸਮਰਥਨ ਕੀਤਾ, ਸਿੱਖ ਸੀਟਾਂ ਵੀ ਅਸੀਂ ਜਿੱਤੀਆਂ, ਠੀਕ ਹੈ।
ਜੀ। ਜੀ, ਜੀ।
ਇਹਦੇ ਚ ਐਵੇਂ ਜਾਤਾਂ ਵਰਗਾਂ ਚ ਵੰਡ ਕੇ ਦੇਖੋ, ਅਸੀਂ ਸਾਰੇ ਹਿੰਦੁਸਤਾਨੀ ਆ ਔਰ ਦਿੱਲੀ ਜਿਹੜੀ ਆ ਉਹ ਭਾਰਤ ਦਾ ਦਿਲ ਆ, ਤੇ ਇਸ ਕਰਕੇ ਇਹਦੇ ਬਾਰੇ ਇਦਾਂ ਦੀ ਸੋਚ ਨਾ ਮੈਂ ਰੱਖਦਾ, ਨਾ ਮੈਂ ਇਦਾਂ ਦੀਆਂ ਸਟੇਟਮੈਂਟਸ ਇਸ਼ੂ ਕਰਦਾ, ਠੀਕ ਹੈ।
ਪੰਜਾਬ ਨੂੰ ਕਿਵੇਂ ਦੇਖਦੇ ਹੋ 2027 ਦੀ ਪੰਜਾਬ ਦੀ ਰਾਜਨੀਤੀ, ਪੰਜਾਬ ਦਾ ਭਵਿੱਖ? ਕਿਉਂਕਿ ਬੀਜੇਪੀ ਪੰਜਾਬ 'ਚ ਵੀ ਸਰਕਾਰ ਬਣਾਉਣ ਨੂੰ ਤੱਤੋਂ ਪਾਰ ਹੋਈ ਹੋਈ ਆ, ਲਗਾਤਾਰ ਬੀਜੇਪੀ ਦੇ ਵੱਲੋਂ ਜ਼ੋਰ ਪੰਜਾਬ ਦੇ ਰਾਜਨੀਤੀ ਦੇ ਉੱਤੇ ਲਗਾਇਆ ਜਾ ਰਿਹਾ। ਹੁਣ ਦਿੱਲੀ ਫਤਿਹ ਹੋ ਗਈ ਹੈ ਜੀ, ਹਰਿਆਣਾ ਫਤਿਹ ਹੋ ਚੁੱਕਿਆ ਹੈਗਾ, ਤਾਂ ਪੰਜਾਬ ਨਾਲ ਲੱਗਦਾ ਸੂਬਾ, ਪੰਜਾਬ ਲਈ ਕੀ ਤਿਆਰੀ ਹੋ ਸਕਦੀ ਹੈ?
ਉਹ ਦੇਖੋ, ਦਿੱਲੀ ਜੋ ਆਉਣ ਵਾਲੀ ਪੋਲਿਟਿਕਸ ਆ ਉਹ ਕਾਂਗਰਸ ਔਰ ਬੀਜੇਪੀ ਦੇ ਵਿੱਚ ਮੁਕਾਬਲਾ ਹੋਣਾ ਆਉਣ ਵਾਲੇ ਸਮੇਂ 'ਚ। ਇਸ ਕਰਕੇ ਬਹੁਤ ਜ਼ਿਆਦਾ ਇਹਦੇ ਬਾਰੇ ਸੋਚਣਾ, ਅਸੀਂ ਕੰਮ ਕਰਾਂਗੇ। ਬੀਜੇਪੀ 'ਚ ਪੰਜਾਬ 'ਚ ਬਹੁਤ ਬੜੇ ਬਦਲਾਅ ਆਉਣ ਵਾਲੇ ਆ, ਬਹੁਤ ਬੜੀਆਂ ਚੇਂਜਸ ਤੁਸੀਂ ਦੇਖੋਗੇ ਔਰ ਕੰਮ ਕਰਨ ਦਾ ਤਰੀਕਾ ਵੀ ਬਦਲੇਗਾ ਔਰ ਮੇਰਾ ਖਿਆਲ ਆ ਔਰ ਉਹਦੀ ਦਿੱਖ ਵੀ ਬਦਲੇਗੀ ਜਿਹੜੀ ਤੁਸੀਂ ਦੇਖੋਗੇ। ਤਾਂ ਇਸ ਕਰਕੇ ਆਉਣ ਵਾਲਾ ਸਮਾਂ ਬੀਜੇਪੀ ਦਾ।
ਆਮ ਆਦਮੀ ਪਾਰਟੀ ਦਾ ਭਵਿੱਖ ਪੰਜਾਬ 'ਚ ਵੀ ਤੁਹਾਨੂੰ ਲੱਗਦਾ ਕਿ ਧੁੰਦਲਾ ਇਸ ਦਾ ਫਰਕ ਪਵੇਗਾ ਦਿੱਲੀ ਇਲੈਕਸ਼ਨਾਂ ਦਾ?
ਦੇਖੋ, ਆਮ ਆਦਮੀ ਦਾ ਭਵਿੱਖ ਪੰਜਾਬ 'ਚ ਤਾਂ ਧੁੰਦਲਾ ਹੋ ਹੀ ਗਿਆ। ਜਦੋਂ ਤੁਸੀਂ ਝੂਠ ਤੇ ਕੰਮ ਚਲਾਓਗੇ, ਪੰਜਾਬ ਨੂੰ ਕਰਜ਼ਾਈ ਬਣਾਈ ਜਾਓਗੇ, ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋ ਰਹੀ, ਤੁਸੀਂ ਕੇਂਦਰ ਦੀਆਂ ਸਕੀਮਾਂ ਨੂੰ ਤੋੜ ਮਰੋੜ ਕੇ ਕੇਜਰੀਵਾਲ ਦੀ ਤੇ ਆਪਦੀ ਫੋਟੋ ਲਾ ਕੇ ਪੇਸ਼ ਕਰੋਗੇ ਔਰ ਉਹਦੇ 'ਚ ਪਰਫਾਰਮੈਂਸ ਕਰੋਗੇ ਨਹੀਂ। ਸਕੂਲਾਂ ਦਾ ਬੁਰਾ ਹਾਲ ਆ, ਹੈਲਥ ਦਾ ਬੁਰਾ ਹਾਲ ਆ, ਜਿਹੜਾ ਕਹਿੰਦੇ ਅਸੀਂ ਬਹੁਤ ਬੜੇ ਸੁਧਾਰ ਕਰਦੇ ਆ, ਸਕੂਲਾਂ 'ਚ ਟੀਚਰ ਨਹੀਂ ਹੈ, ਤਾਂ ਪੰਜਾਬ ਦੇ ਵਿੱਚ ਤਾਂ ਇਹਦਾ ਫਰਕ ਪੈਣਾ ਹੀ ਹੈ। ਔਰ ਜਿਹੜੀਆਂ ਸੜਕਾਂ ਬਣਾ ਰਹੇ ਆ ਉਹ ਵੀ ਕੇਂਦਰ ਬਣਾ ਰਿਹਾ, ਇਹ ਤਾਂ ਕੋਈ ਡਿਵੈਲਪਮੈਂਟ ਨਹੀਂ ਕਰ ਰਹੇ। ਪੇਂਡੂ ਸੜਕਾਂ ਟੁੱਟੀਆਂ ਨੇ, ਬਹੁਤ ਬੁਰੀ ਹਾਲਤ ਆ, ਉਹਨਾਂ 'ਚ ਕੋਈ ਸੁਧਾਰ ਨਹੀਂ, ਪੈਚ ਵਰਕ ਵੀ ਨਹੀਂ ਹੋ ਰਿਹਾ।
ਜੀ,
ਹਾਂਜੀ,
ਬਹੁਤ ਸ਼ੁਕਰੀਆ ਗਰੇਵਾਲ ਸਾਹਿਬ, ਅਖੀਰ 'ਚ ਫਿਰ ਤੁਹਾਨੂੰ ਬਹੁਤ ਵਧਾਈ।
ਸ਼ੁਕਰੀਆ ਜੀ।
ਤਾਂ ਹਰਜੀਤ ਗਰੇਵਾਲ ਫੋਨ ਲਾਈਨ ਦੇ ਉੱਤੇ ਜੁੜੇ, ਉਹਨਾਂ ਨੇ ਕਿਹਾ ਕਿ ਅਗਲੀ ਹੁਣ ਪੰਜਾਬ ਦੀ ਵਾਰੀ ਹੈ, ਪੰਜਾਬ ਦੇ ਵਿੱਚ ਬੀਜੇਪੀ ਨਵੇਂ ਵੱਡੇ ਬਦਲਾਅ ਕਰਨ ਜਾ ਰਹੀ ਹੈ ਆਪਣੀ ਪਾਰਟੀ ਦੇ ਅੰਦਰ। ਦਿੱਲੀ ਫਤਿਹ ਹੋਈ, ਹਰਿਆਣਾ ਫਤਿਹ ਹੋਇਆ, ਦੇਸ਼ ਤੀਜੀ ਵਾਰ ਫਤਿਹ ਕੀਤਾ, ਤਾਂ ਹੁਣ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਲਈ ਬੀਜੇਪੀ ਆਪਣੀਆਂ ਤਿਆਰੀਆਂ ਖਿੱਚੇਗੀ।